ਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਅੱਜ ਆਪਣੇ ਕੋਲ ਇੱਕ ਕੱਟੀ ਆ ਸੇਲ ਵਾਸਤੇ, ਬਿਲਕੁਲ Z-black। ਇੱਕ ਇਹ ਝੋਟੀ ਆ ਦੂਜੇ ਸੂਏ, ਹੁਣ ਖਾਲੀ ਲੇਵੇ ਇਹਦੀ ਚਵਾਈ ਹੋ ਗਈ। ਹੁਣ ਛੇ ਦੰਦ ਝੋਟੀ ਆ ਇਹ, ਦੂਜੇ ਸੂਏ ਆ, ਮਗਰ ਇਹਦੇ ਕੱਟਾ। ਇਹ ਮਹੀਨੇ ਦੇ ਲਗਭਗ ਸੂਈ ਵੀ ਹੋਊ, ਪੰਦਰਾਂ ਕਿਲੋ ਦੁੱਧ ਆ ਇਸ ਥੱਲੇ। ਇਹਦੀ ਅਜੇ ਵੀਡੀਓ ਆਪਾਂ ਦੋ ਚਾਰ ਦਿਨਾਂ ਤੱਕ ਪਾਵਾਂਗੇ। ਇਹ ਕੱਟੀ ਆ ਬਿਲਕੁਲ Z-black ਆ, ਇੱਕ ਸਾਲ ਦੇ ਲਗਭਗ ਕੱਟੀ ਆ ਇਹ। ਨਸ ਵੀ ਤੁਸੀਂ ਦੇਖ ਰਹੇ ਹੋ ਉੱਭਰ ਕੇ ਕਿਵੇਂ ਆ ਰਹੀ ਹੈ ਦੁੱਧ ਵਾਲੀ। ਛੋਟਾ ਸਿੰਗ ਬਿਲਕੁਲ ਬਣਦਾ ਜਾਂਦਾ ਦਾ, ਸਿੰਗ ਵੀ ਹੁਣੀ ਮੁੜਦਾ ਜਾਂਦਾ। ਬਿਲਕੁਲ Z-black ਆ, ਖੁੱਚਾਂ ਨੂੰ ਟੱਚ ਪੂਛ ਆ, ਪਿਓਰ ਕੁਆਲਿਟੀ ਜਮਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਬੱਤੀ ਹਜ਼ਾਰ ਰੁਪਇਆ ਰੇਟ ਹੈ ਇਹਦਾ। ਪਿੱਠ ਪੂੜੇ ਦੀ ਪੂਰੀ ਸਾਫ਼ ਆ, ਕੱਦ ਵੀ ਖੁੱਲ੍ਹਾ ਕਰ ਕੱਟੀ ਦਾ। ਤੇ ਮਾਂ ਥੱਲੇ ਵੀ ਇਹਦੇ ਥੱਲੇ ਸੋਲਾਂ ਕਿਲੋ ਦੁੱਧ ਸੀਗਾ, ਹਜੇ ਦੁਬਾਰੇ ਸੂਈ ਨਹੀਂ ਸੀਗੀ, ਸੂਣ ਵਾਲੀ ਸੀਗੀ। ਥਣ ਥੁਣ ਵੀ ਪੂਰੇ ਸਾਫ਼ ਨੇ ਤੇ ਪੂਰੀ ਟੌਪ ਕੁਆਲਿਟੀ ਲੇਵਾ ਕੱਢਣਾ ਕੱਟਣੇ। ਝੋਲੀ ਝੋਲੀ ਵੀ ਪੂਰੀ ਖੁੱਲ੍ਹੀ ਆ। ਥਣ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਜਮਾਂ ਮੁੱਠੀ ਵਾਲਾ ਥਣ ਬਣੂ ਪੂਰਾ ਟੌਪ ਦਾ। ਸਿੰਗ ਵੀ ਇਹਦਾ ਜਮਾਂ ਮੁੜਦਾ ਜਾਂਦਾ, ਦਿਖ ਹੀ ਰਿਹਾ ਤੁਹਾਨੂੰ ਸਕਰੀਨ ਤੇ। ਲੰਬਾਈ ਵੀ ਪੂਰੀ ਹੈ ਕੱਟੀ ਦੀ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਬੱਤੀ ਹਜ਼ਾਰ ਰੁਪਏ ਰੇਟ ਆ। ਸਾਲ ਕੁ ਦੇ ਲਗਭਗ ਕੱਟੀ ਹੈ ਇਹ, ਘੱਟ ਹੀ ਹੋਊ ਮਹੀਨਾ ਵੀਹ ਦਿਨ। ਜਿਸ ਕਿਸੇ ਨੇ ਲੈਣੀ ਹੋਵੇ ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਬੱਤੀ ਹਜ਼ਾਰ ਰੁਪਏ ਰੇਟ ਰੇਟ ਆ ਇਹਦੀ। ਹਜੇ ਆਪਾਂ ਵੀਡੀਓ ਥੋੜ੍ਹੀ ਰੋਕ ਕੇ ਦਿਖਾਵਾਂਗੇ। ਮਗਰ ਇਹਦੇ ਕੱਟਾ ਗਾ, ਦੋ ਚਾਰ ਦਿਨਾਂ ਤੱਕ। ਛੇ ਦੰਦ ਝੋਟੀ ਆ ਇਹ, ਦੂਜੇ ਸੂਏ, ਖਾਲੀ ਲੇਵੇ ਹੁਣ ਤਾਂ ਇਹ। ਕੱਟੀ ਦੀ ਹੋਈ ਆਪਾਂ ਵੀਡੀਓ ਪਾਈ ਹੈ ਹਜੇ। ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ ਹੋ। ਮੱਝ ਵੀ ਹੈਗੀ ਸੇਲ ਵਾਸਤੇ, ਚਲੋ ਇਹ ਦੋ ਚਾਰ ਦਿਨਾਂ ਤੱਕ ਦਿਖਾਵਾਂਗੇ। ਪਿੱਠ ਪੂੜਾ ਹੀ ਸਾਫ਼ ਆ ਪੂਰੀ, ਕੱਦ ਕੁੱਦ ਪੂਰਾ ਖੁੱਲ੍ਹਾ ਝੋਟੀ ਦਾ। ਸਕਰੀਨ ਤੇ ਨੰਬਰ ਚੱਲ ਰਿਹਾ, ਜਿਸ ਕਿਸੇ ਨੇ ਵੀਰ ਨੇ ਕੱਟੀ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।